ਲਓ ਜੀ, ਹੁਣ ਲੱਗਣਗੀਆਂ ਇਹ ਅੰਬਾਨੀਆਂ ਦੇ ਵਿਆਹ 'ਚ ਰੌਣਕਾਂ, ਕਿਉਂਕਿ ਪਹੁੰਚ ਗਏ ਸਾਡਾ ਦਸਾਂਝਾ ਵਾਲਾ diljit dosanjh Bombay ਧੱਕ ਪਾਉਣ। ਕਹਿੰਦੇ ਹੁਣ ਲੱਗਣੀਆਂ ਰੌਣਕਾਂ ਤੇ ਹੁਣ ਲੱਗਣਾ diljit dosanjh ਦਾ ਅਖਾੜਾ, ਕਿਉਂਕਿ ਮੁੰਡਾ ਦਸਾਂਝਾ ਦਾ ਪਹੁੰਚ ਗਿਆ ਹੈ ਬੰਬੇ, ਉਹ ਵੀ ਵਿਆਹ ਤੇ। ਭਾਈ ਵਿਆਹ ਹੋਣ ਜਾ ਰਿਹਾ ਅੰਬਾਨੀਆਂ ਦੇ ਛੋਟੇ ਨਿਆਣੇ ਦਾ, ਅਨੰਤ ਅਤੇ ਨਾਲ ਜਿਹੜੀ ਉਹਨਾਂ ਦੀ ਕੁੜੀ ਜਿਹਦੇ ਨਾਲ ਵਿਆਹ ਹੋਣ ਜਾ ਰਿਹਾ, ਜਿਹਦਾ ਨਾਂ ਹੈ ਰਾਧਿਕਾ। ਇਹਨਾਂ ਦੇ ਵਿਆਹ ਤੇ ਵੱਖਰੇ ਵੱਖਰੇ ਸਿਤਾਰੇ ਜ਼ਰੂਰ ਪਹੁੰਚੇ ਨੇ, ਭਾਵੇਂ ਸਾਡੇ ਕ੍ਰਿਕਟਰ ਵੀ ਬੜੇ ਪਹੁੰਚੇ ਨੇ, ਰਿਹਾਨਾ ਬਾਹਰ ਤੱਕ ਦੀਆਂ ਬੀਬੀਆਂ ਲਿਆ ਕੇ ਰੱਖੀਆਂ ਪਾ ਕੇ ਇੱਥੇ ਨਾ ਨੱਚਣ, ਇੱਥੇ ਆ ਕੇ ਗਾਣਾ ਗਾਣ, ਪਰ ਰੌਣਕਾਂ ਤਾਂ ਹੁਣ ਲੱਗਣੀਆਂ ਨੇ ਜਦੋਂ ਦਸਾਂਝ ਵਾਲੇ ਨੇ ਜਾ ਕੇ ਉੱਥੇ ਧੱਕ ਪਾਉਣੀ ਹੈ। ਬਈ ਧੱਕ ਪਾਵੇ ਵੀ ਕਿਉਂ ਨਾ, ਜੇ ਦਸਾਂਝਾ ਵਾਲਾ ਦੁਨੀਆ ਦਾ ਹਰ ਵੱਡਾ ਤੇ ਛੋਟਾ ਆਡੀਟੋਰੀਅਮ ਹਾਊਸਫੁੱਲ ਕਰ ਸਕਦਾ, ਹਾਊਸਫੁੱਲ ਕਰ ਸਕਦਾ ਆਪਣੇ ਦਮ ਤੇ, ਆਪਣੀ ਗਾਇਕੀ ਤੇ, ਤਾਂ ਭਾਈ ਇਹ ਅੰਬਾਨੀਆਂ ਦੇ ਵਿਆਹ ਤੇ ਦਸਾਂਝਾ ਵਾਲਾ ਗਾਣਾ ਪਾਵੇ, ਰੌਣਕਾਂ ਨਾ ਲਾਵੇ, ਇਹ ਤੇ ਹੋ ਹੀ ਨਹੀਂ ਸਕਦਾ। ਲਓ ਜੀ, ਹੁਣ ਦਸਾਂਝਾ ਵਾਲਾ ਜਿੱਥੇ ਬਾਲੀਵੁੱਡ ਤੱਕ ਦਸਾਂਝਾ ਵਾਲੇ ਦੀ ਧੱਕ ਪੈਂਦੀ ਹੈ, ਵੇਖ ਕੇ ਤਾਂ ਇੱਕੋ ਚੀਜ਼ ਮੈਨੂੰ ਯਾਦ ਆਉਂਦੀ ਹੈ, ਜਿਵੇਂ ਦਸਾਂਝ ਵਾਲੇ ਦਾ ਖੁਦ ਦਾ ਹੀ ਗਾਣਾ ਹੈ ਕਿ ਵੇਖ ਬਾਲੀਵੁੱਡ ਵਿੱਚ ਜਿੰਨੇ ਖਾਨ ਨੇ, ਉਹਨਾਂ ਨਾਲ ਬਹਿੰਦਾ ਸਰਦਾਰ ਗੋਰੀਏ। ਲਓ ਜੀ, ਹੁਣ ਸਾਡਾ ਸਰਦਾਰ, ਸਾਡੇ ਪੰਜਾਬ ਦੀ ਸ਼ਾਨ diljit dosanjh Bombay ਤੱਕ ਜਿਸ ਦੀ ਧੱਕ ਪੈ ਰਹੀ ਹੈ, ਕਿਉਂਕਿ ਜਿੱਥੇ ਪੱਗਾਂ ਵਾਲੇ ਐਕਟਰਾਂ ਨੂੰ ਹਰ ਵਾਰ ਬਾਲੀਵੁੱਡ ਦੀ ਫਿਲਮਾਂ ਵਿੱਚ ਇੱਕ ਤਰੀਕੇ ਦੇ ਰੋਲ ਦਿੱਤੇ ਜਾਂਦੇ ਸਨ, ਹੁਣ ਦਸਾਂਝ ਵਾਲੇ ਨੇ ਆਪਣੀ ਇੱਕ ਵੱਖਰੀ ਇਮੇਜ ਬਣਾ ਕੇ ਦੱਸਿਆ ਕਿ ਭਾਈ ਇਹ ਪੰਜਾਬ ਤੇ ਪੰਜਾਬੀ ਜਿੱਥੇ ਮਰਜ਼ੀ ਚਲੇ ਜਾਣ, ਇਹਨਾਂ ਨੂੰ ਆਪਣੀ ਆਪਣਾ ਨਾਮ ਬਣਾਉਣਾ ਤੇ ਆਪਣੀ ਥਾਂ ਬਣਾਉਣੀ ਚੰਗੀ ਤਰ੍ਹਾਂ ਪਤਾ ਹੈ। ਲਓ ਜੀ, ਹੁਣ ਲੱਗਣਗੀਆਂ ਇਹ ਅੰਬਾਨੀਆਂ ਦੇ ਵਿਆਹ 'ਚ ਰੌਣਕਾਂ, ਕਿਉਂਕਿ ਪਹੁੰਚ ਗਏ ਸਾਡਾ ਦਸਾਂਝਾ ਵਾਲਾ diljit dosanjh Bombay ਧੱਕ ਪਾਉਣ। ਕਹਿੰਦੇ ਹੁਣ ਲੱਗਣੀਆਂ ਰੌਣਕਾਂ ਤੇ ਹੁਣ ਲੱਗਣਾ diljit dosanjh ਦਾ ਅਖਾੜਾ, ਕਿਉਂਕਿ ਮੁੰਡਾ ਦਸਾਂਝਾ ਦਾ ਪਹੁੰਚ ਗਿਆ ਹੈ ਬੰਬੇ, ਉਹ ਵੀ ਵਿਆਹ ਤੇ। ਭਾਈ ਵਿਆਹ ਹੋਣ ਜਾ ਰਿਹਾ ਅੰਬਾਨੀਆਂ ਦੇ ਛੋਟੇ ਨਿਆਣੇ ਦਾ, ਅਨੰਤ ਅਤੇ ਨਾਲ ਜਿਹੜੀ ਉਹਨਾਂ ਦੀ ਕੁੜੀ ਜਿਹਦੇ ਨਾਲ ਵਿਆਹ ਹੋਣ ਜਾ ਰਿਹਾ, ਜਿਹਦਾ ਨਾਂ ਹੈ ਰਾਧਿਕਾ। ਇਹਨਾਂ ਦੇ ਵਿਆਹ ਤੇ ਵੱਖਰੇ ਵੱਖਰੇ ਸਿਤਾਰੇ ਜ਼ਰੂਰ ਪਹੁੰਚੇ ਨੇ, ਭਾਵੇਂ ਸਾਡੇ ਕ੍ਰਿਕਟਰ ਵੀ ਬੜੇ ਪਹੁੰਚੇ ਨੇ, ਰਿਹਾਨਾ ਬਾਹਰ ਤੱਕ ਦੀਆਂ ਬੀਬੀਆਂ ਲਿਆ ਕੇ ਰੱਖੀਆਂ ਪਾ ਕੇ ਇੱਥੇ ਨਾ ਨੱਚਣ, ਇੱਥੇ ਆ ਕੇ ਗਾਣਾ ਗਾਣ, ਪਰ ਰੌਣਕਾਂ ਤਾਂ ਹੁਣ ਲੱਗਣੀਆਂ ਨੇ ਜਦੋਂ ਦਸਾਂਝ ਵਾਲੇ ਨੇ ਜਾ ਕੇ ਉੱਥੇ ਧੱਕ ਪਾਉਣੀ ਹੈ। ਬਈ ਧੱਕ ਪਾਵੇ ਵੀ ਕਿਉਂ ਨਾ, ਜੇ ਦਸਾਂਝਾ ਵਾਲਾ ਦੁਨੀਆ ਦਾ ਹਰ ਵੱਡਾ ਤੇ ਛੋਟਾ ਆਡੀਟੋਰੀਅਮ ਹਾਊਸਫੁੱਲ ਕਰ ਸਕਦਾ, ਹਾਊਸਫੁੱਲ ਕਰ ਸਕਦਾ ਆਪਣੇ ਦਮ ਤੇ, ਆਪਣੀ ਗਾਇਕੀ ਤੇ, ਤਾਂ ਭਾਈ ਇਹ ਅੰਬਾਨੀਆਂ ਦੇ ਵਿਆਹ ਤੇ ਦਸਾਂਝਾ ਵਾਲਾ ਗਾਣਾ ਪਾਵੇ, ਰੌਣਕਾਂ ਨਾ ਲਾਵੇ, ਇਹ ਤੇ ਹੋ ਹੀ ਨਹੀਂ ਸਕਦਾ। ਲਓ ਜੀ, ਹੁਣ ਦਸਾਂਝਾ ਵਾਲਾ ਜਿੱਥੇ ਬਾਲੀਵੁੱਡ ਤੱਕ ਦਸਾਂਝ ਵਾਲੇ ਦੀ ਧੱਕ ਪੈਂਦੀ ਹੈ, ਵੇਖ ਕੇ ਤਾਂ ਇੱਕੋ ਚੀਜ਼ ਮੈਨੂੰ ਯਾਦ ਆਉਂਦੀ ਹੈ, ਜਿਵੇਂ ਦਸਾਂਝ ਵਾਲੇ ਦਾ ਖੁਦ ਦਾ ਹੀ ਗਾਣਾ ਹੈ ਕਿ ਵੇਖ ਬਾਲੀਵੁੱਡ ਵਿੱਚ ਜਿੰਨੇ ਖਾਨ ਨੇ, ਉਹਨਾਂ ਨਾਲ ਬਹਿੰਦਾ ਸਰਦਾਰ ਗੋਰੀਏ। ਲਓ ਜੀ, ਹੁਣ ਸਾਡਾ ਸਰਦਾਰ, ਸਾਡੇ ਪੰਜਾਬ ਦੀ ਸ਼ਾਨ diljit dosanjh Bombay ਤੱਕ ਜਿਸ ਦੀ ਧੱਕ ਪੈ ਰਹੀ ਹੈ, ਕਿਉਂਕਿ ਜਿੱਥੇ ਪੱਗਾਂ ਵਾਲੇ ਐਕਟਰਾਂ ਨੂੰ ਹਰ ਵਾਰ ਬਾਲੀਵੁੱਡ ਦੀ ਫਿਲਮਾਂ ਵਿੱਚ ਇੱਕ ਤਰੀਕੇ ਦੇ ਰੋਲ ਦਿੱਤੇ ਜਾਂਦੇ ਸਨ। ਹੁਣ ਦੋਸਾਂਝ ਵਾਲੇ ਨੇ ਆਪਣੀ ਇੱਕ ਵੱਖਰੀ ਇਮੇਜ ਬਣਾ ਕੇ ਦੱਸਿਆ ਕਿ ਭਾਈ ਇਹ ਪੰਜਾਬ ਤੇ ਪੰਜਾਬੀ ਜਿੱਥੇ ਮਰਜ਼ੀ ਚਲੇ ਜਾਣ, ਇਹਨਾਂ ਨੂੰ ਆਪਣੀ ਆਪਣਾ ਨਾਮ ਬਣਾਉਣਾ ਤੇ ਆਪਣੀ ਥਾਂ ਬਣਾਉਣੀ ਚੰਗੀ ਤਰ੍ਹਾਂ ਪਤਾ ਹੈ।